ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਦੋਦਾ ਮੌੜਾਂ ਵਿਖੇ ਤੇ ਇਸ ਪਿੰਡ ਦੀ ਸਾਲ ਡੇਢ ਸਾਲ ਪਹਿਲਾਂ ਆਪਾਂ ਪੂਰੀ ਵੀਡੀਓ ਕੀਤੀ ਸੀ ਤੇ ਅੱਜ ਇਸ ਪਿੰਡ ਦੀ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਪਿੰਡ ਦੋਦਾ ਮੌੜਾਂ ਦੀ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਤੇ ਇਹ ਵਾਕਈ ਵਧਾਈ ਦੇ ਹੱਕਦਾਰ ਨੇ, ਜਿਨ੍ਹਾਂ ਨੇ ਆਪਣੇ ਪਿੰਡ ਦੀ ਜਿਹੜੀ ਸਭ ਤੋਂ ਅਹਿਮ ਵਿਰਾਸਤ, ਉਸ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਸਾਂਭਿਆ ਹੈ। ਦੋਸਤੋ, ਇਹ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੋਦਾ ਮੌੜਾਂ ਦਾ ਵਿਰਾਸਤੀ ਖੂਹ। ਰਾਜਸਥਾਨ ਦੇ ਵਿੱਚ ਜਦੋਂ ਦੱਸਦੇ ਆ ਕਿ ਪਿੰਡ ਬੱਝਦਾ ਸੀ ਤਾਂ ਸਭ ਤੋਂ ਪਹਿਲਾਂ ਪਾਣੀ ਦੀ ਵਿਵਸਥਾ ਨੂੰ ਦੇਖਿਆ ਜਾਂਦਾ ਸੀ ਤੇ ਉਸ ਸਮੇਂ ਦੇ ਵਿੱਚ ਲੋਕ ਜੋਹੜਾਂ ਤੋਂ, ਯਾਨੀ ਛੱਪੜਾਂ ਦਾ ਪਾਣੀ ਵੀ ਵਰਤਦੇ ਸੀ ਪੀਣ ਵਾਸਤੇ। ਤੇ ਹੌਲੀ ਹੌਲੀ ਕਰਕੇ ਜਦੋਂ ਪਿੰਡ ਵਸਦਾ ਤਾਂ ਫਿਰ ਪਿੰਡ ਦੇ ਵਿੱਚ ਖੂਹ ਲਗਾਇਆ ਜਾਂਦਾ। ਤਾਂ ਅੱਜ ਚਾਹੇ ਰਾਜਸਥਾਨ ਦੇ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਮ ਹੋ ਚੁੱਕਾ, ਪਰ ਦੋਸਤੋ, ਇਹ ਜਿਹੜੇ ਪੁਰਾਣੇ ਉਸ ਸਮੇਂ ਦੇ ਖੂਹ ਨੇ, ਇਹਨਾਂ ਨੂੰ ਅਸੀਂ ਭੁਲਾ ਨਹੀਂ ਸਕਦੇ, ਜਿੱਥੋਂ ਲੋਕ ਕੱਢ ਕੇ ਪਾਣੀ ਵਰਤਦੇ ਤੇ ਪੀਂਦੇ ਸੀ। ਕਿਸੇ ਸਮੇਂ ਇਹਨਾਂ ਦਾ ਵੀ ਪਿੰਡਾਂ ਦੇ ਵਿੱਚ ਚਾਅ ਹੁੰਦਾ ਸੀ ਕਿ ਪਿੰਡ ਦੇ ਵਿੱਚ ਖੂਹ ਲੱਗ ਗਿਆ, ਕਿਉਂਕਿ ਲੋਕ 20-20, 30-30 ਕਿਲੋਮੀਟਰ ਦੀ ਦੂਰੀ ਤੋਂ ਜਾ ਕੇ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਲੈ ਕੇ ਆਇਆ ਕਰਦੇ ਸਨ। ਤਾਂ ਸੋਚੋ ਕਿ ਉਸ ਪਿੰਡ ਵਾਲਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਹੋਵੇਗੀ ਜਿਸ ਪਿੰਡ ਵਾਲੇ ਆਪਣਾ ਖੂਹ ਲਗਾ ਲੈਂਦੇ ਸਨ। ਤਾਂ ਦੋਸਤੋ, ਪਿੰਡ ਦੋਦਾ ਮੌੜਾਂ ਜਦੋਂ ਵਸਿਆ ਤਕਰੀਬਨ 1880-90 ਦੇ ਵਿੱਚ, ਤਾਂ ਇਹ ਉਸੇ ਸਮੇਂ ਦਾ ਖੂਹ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਪਿੰਡ ਵਾਸੀਆਂ ਨੇ ਦੋਸਤੋ ਇਸ ਨੂੰ ਦੁਬਾਰਾ ਜਿਹੜਾ ਤਿਆਰ ਕੀਤਾ, ਇਸ ਨੂੰ ਦੁਬਾਰਾ ਸਾਂਭਿਆ। ਨਹੀਂ ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰਿਆਂ 'ਚ ਦੇਖੀਦਾ ਕਿ ਖੂਹ ਹੌਲੀ ਹੌਲੀ ਕਰਕੇ ਖਤਮ ਹੋ ਚੁੱਕੇ ਆ। ਦੋਸਤੋ, ਇਸ ਪਿੰਡ ਵਾਲਿਆਂ ਨੇ ਇਸ ਖੂਹ ਨੂੰ ਰੰਗ ਰੋਗਨ ਕਰਕੇ, ਇਸ ਦੇ ਉੱਪਰ ਜਾਲ ਲਗਾ ਕੇ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਸਾਂਭਿਆ ਹੋਇਆ ਕਿ ਜਿਸ ਤਰੀਕੇ ਦੇ ਨਾਲ ਜਦੋਂ ਇਹ ਖੂਹ ਚੱਲਦਾ ਸੀ। ਸਭ ਤੋਂ ਵੱਡੀ ਗੱਲ ਆ, ਰਾਜਸਥਾਨ ਦਾ ਪਿੰਡ ਤੇ ਇਸ ਦੇ ਪਿੰਡ ਪੰਜਾਬੀ ਹੋਣ ਕਰਕੇ ਇਸ ਦੇ ਵਿੱਚ ਤੁਸੀਂ ਪੰਜਾਬੀ ਨੂੰ ਵੀ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਪ੍ਰਮੋਟ ਨਾਲ ਕਰ ਰਹੇ ਆ। ਤੇ ਦੋਸਤੋ, ਇਸ ਦੇ ਉੱਪਰ ਜਿਹੜੀਆਂ ਪੇਂਟਿੰਗ ਬਣੀਆਂ ਹੋਈਆਂ ਨੇ, ਜਿਸ ਤਰ੍ਹਾਂ ਇਹ ਰਾਜਸਥਾਨ ਦੀ ਪੇਂਟਿੰਗ ਦਿਖਾ ਰਹੀ ਆ, ਇੱਧਰ ਊਠ ਗੱਡੀ ਹੋ ਗਈ, ਇਹ ਪੁਰਾਣੇ ਸਮੇਂ ਦੇ ਕੱਚੇ ਘਰ ਹੋ ਗਏ, ਹਰੇਕ ਚੀਜ਼ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ। ਵੱਖੋ ਵੱਖਰੀਆਂ ਜਿਹੜੀਆਂ ਇੱਥੇ ਜੀ ਪੇਂਟਿੰਗਾਂ ਬਣਾਈਆਂ ਗਈਆਂ ਨੇ, ਉਹਨਾਂ ਦੇ ਰਾਹੀਂ ਜਿਹੜਾ ਇੱਥੋਂ ਦਾ ਵਿਰਸਾ ਉਸ ਨੂੰ ਦਰਸਾਇਆ ਵੀ ਗਿਆ। ਤੇ ਦੋਨਾਂ ਪਾਸੇ ਤੇ ਖੂਹ ਤੇ ਦੋਦਾ ਮੌੜ, ਇੱਕ ਪਾਸੇ ਪੰਜਾਬੀ ਦੇ ਵਿੱਚ ਜੀ ਆਇਆਂ ਨੂੰ ਤੇ ਦੂਜੇ ਪਾਸੇ ਹਿੰਦੀ ਦੇ ਵਿੱਚ ਦੋਦਾ ਮੌੜ ਪਿੰਡ ਦਾ ਨਾਮ ਲਿਖਿਆ ਗਿਆ। ਤੇ ਇਹ ਜਿਹੜੀਆਂ ਉੱਪਰਲੇ ਪਾਸੇ ਆਪਾਂ ਚੀਜ਼ਾਂ ਦੇਖ ਰਹੇ ਹਾਂ, ਇਹ ਵਿਰਾਸਤ ਦੀ ਜਿਹੜੀ ਝਲਕ ਦਿਖਾਉਂਦੀਆਂ ਨੇ। ਦੋਸਤੋ, ਇਹਨਾਂ ਚੀਜ਼ਾਂ ਨੂੰ ਸਾਂਭਣਾ ਬੜਾ ਜ਼ਰੂਰੀ ਆ। ਆਉਣ ਵਾਲੇ 20-50 ਸਾਲਾਂ ਬਾਅਦ ਜਦੋਂ ਲੋਕ ਇਸ ਨੂੰ ਦੇਖਣਗੇ, ਉਸ ਸਮੇਂ ਦੀ ਜਨਰੇਸ਼ਨ ਇਸ ਚੀਜ਼ ਨੂੰ ਦੇਖੇਗੀ, ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਜਿਹੜੇ ਇਹ ਪਿੰਡ ਵਸੇ ਸੀ, ਇਹ ਸੁਖਾਲੇ ਨਹੀਂ ਸੀ ਵਸੇ। ਉਦੋਂ ਕਿੰਨੀ ਲੋਕਾਂ ਨੇ ਜਿਹੜੀਆਂ ਮਿਹਨਤਾਂ ਕੀਤੀਆਂ, ਘਾਲਣਾਂ ਘਾਲੀਆਂ, ਤਾਂ ਫਿਰ ਜਾ ਕੇ ਕਿਤੇ ਇਹ ਏਰੀਏ ਆਬਾਦ ਹੋਏ, ਇਹ ਪਿੰਡ ਵਸੇ। ਤਾਂ ਇਹ ਬਹੁਤ ਸੋਹਣੀ ਚੀਜ਼ ਆ ਜਿਹੜੀ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੇ ਤੇ ਸਮੂਹ ਗ੍ਰਾਮ ਪੰਚਾਇਤ ਦੇ ਵੱਲੋਂ ਬਣਾਈ ਗਈ ਆ। ਦੋਸਤੋ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਪਿੰਡਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਕਿ ਹੋਰ ਵੀ ਪਿੰਡਾਂ ਦੇ ਜਿਹੜੇ ਲੋਕ ਆ, ਉਹਨਾਂ ਨੂੰ ਇਸ ਚੀਜ਼ ਨੂੰ ਵੇਖ ਕੇ ਇੱਕ ਜਿਹੜਾ ਆਪਣੇ ਪਿੰਡ ਦੇ ਵਿੱਚ ਵਿਰਾਸਤੀ ਚੀਜ਼ਾਂ ਨੇ, ਉਹਨਾਂ ਨੂੰ ਸਾਂਭਣ ਦਾ ਉਪਰਾਲਾ ਕੀਤਾ ਜਾ ਸਕੇ। ਜੇਕਰ ਕਿਸੇ ਹੋਰ ਪਿੰਡ ਦੇ ਵਿੱਚ ਵੀ ਇੱਦਾਂ ਕੋਈ ਵਿਰਾਸਤੀ ਚੀਜ਼ ਤਿਆਰ ਕੀਤੀ ਗਈ, ਤਾਂ ਕਮੈਂਟ ਜ਼ਰੂਰ ਕਰਿਆ ਜੇ, ਆਪਾਂ ਉਸ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਹ ਵੀਡੀਓ ਨੂੰ ਦੋਸਤੋ ਸ਼ੇਅਰ ਕਰਨਾ ਨਾ ਭੁੱਲਿਆ ਜੇ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।